ਅੱਜ ਦੇ ਸਮੇਂ ਦੇ ਵਿੱਚ ਵਿਦੇਸ਼ ਜਾਣ ਦਾ ਤਾਂ ਹਰ ਕੋਈ ਚਾਹਵਾਨ ਹੈ। ਹਰ ਕੋਈ ਇਹ ਚਾਹੁੰਦਾ ਹੈ ਕਿ ਅਸੀਂ ਵਿਦੇਸ਼ ਜਾਈਏ, ਉੱਥੇ ਜਾ ਕੇ ਪੈਸਾ ਕਮਾਈਏ, ਚਾਹੇ ਉਹ ਡੋਂਕੀ ਲਗਾ ਕੇ ਜਾਣਾ ਹੋਵੇ ਜਾਂ ਫਿਰ ਕਿਸੇ ਨਾਲ ਕੰਟਰੈਕਟ ਮੈਰਿਜ ਕਰਕੇ। ਹਰ ਕੋਈ ਬਸ ਇਹੀ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਵਿਦੇਸ਼ 'ਚ ਪਹੁੰਚ ਜਾਈਏ, ਉੱਥੇ ਜਾ ਕੇ ਸਾਨੂੰ ਚਾਹੇ ਛੋਟਾ ਕੰਮ ਮਿਲੇ ਚਾਹੇ ਵੱਡਾ, ਪਰ ਉੱਥੇ ਜਾ ਕੇ ਅਸੀਂ ਪਹੁੰਚਣਾ ਤੇ ਉੱਥੇ ਜਾ ਕੇ ਆਪਣੀ ਜ਼ਿੰਦਗੀ ਬਣਾਉਣੀ ਹੀ ਬਣਾਉਣੀ ਹੈ। ਪਰ ਇਹ ਚਾਅ ਕਈ ਵਾਰ ਸਾਡੇ ਤੇ ਉਲਟਾ ਕਿਵੇਂ ਪੈਂਦਾ, ਇਸ ਪੂਰੇ ਮਾਮਲੇ ਨੂੰ ਸੁਣ ਕੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। ਦਰਅਸਲ ਇਹ ਪੂਰਾ ਮਾਮਲਾ ਪਟਿਆਲਾ ਸ਼ਹਿਰ ਦਾ, ਜਿੱਥੇ ਦੇ ਰਹਿਣ ਵਾਲੇ ਇੱਕ ਸ਼ਖਸ ਨੇ ਦੱਸਿਆ ਕਿ ਉਸ ਨੇ ਆਪਣੀ ਪਤਨੀ ਹਰਪ੍ਰੀਤ ਨੂੰ ਬੱਤੀ ਲੱਖ ਰੁਪਇਆ ਲਗਾ ਕੇ ਵਿਦੇਸ਼ ਭੇਜਿਆ ਸੀ ਤੇ ਪੂਰੀ ਮੈਰਿਜ ਜਿਹੜੀ ਹੈ ਕੰਟਰੈਕਟ ਦੇ ਜ਼ਰੀਏ ਹੋਈ ਹੈ, ਯਾਨੀ ਕਿ ਕੰਟਰੈਕਟ ਮੈਰਿਜ ਦੇ ਜ਼ਰੀਏ ਜਿਹੜੀ ਹੈ ਪੂਰੀ ਮੈਰਿਜ ਹੁੰਦੀ ਹੈ, ਜਿਸ ਤੋਂ ਬਾਅਦ ਸਹੁਰੇ ਪਰਿਵਾਰ ਦੇ ਵੱਲੋਂ ਪੂਰਾ ਬੱਤੀ ਲੱਖ ਰੁਪਇਆ ਲਗਾ ਕੇ ਕੁੜੀ ਨੂੰ ਕਨੇਡਾ ਭੇਜਿਆ ਜਾਂਦਾ, ਉੱਪਰ ਦੇ ਪੈਸੇ ਵੀ ਲਗਾਏ ਜਾਂਦੇ, ਸ਼ਾਪਿੰਗਾਂ ਵੀ ਕਰਵਾਈਆਂ ਜਾਂਦੀਆਂ, ਜਿਸ ਤੋਂ ਜਾਂਦਿਆਂ ਸਾਰ ਹੀ ਕੁੜੀ ਨੇ ਫੋਨ ਜਿਹੜੇ ਨੇ ਗੱਲ ਕਰਨੀ ਮਤਲਬ ਕਹਿ ਲਓ ਕਿ ਘਟਾ ਦਿੱਤੀ, ਫੋਨਾਂ ਦੇ ਉੱਤੇ ਗੱਲ ਬਹੁਤ ਹੀ ਘੱਟ ਕਰਦੀ ਸੀ ਤੇ ਸਮੇਂ-ਸਮੇਂ ਦੇ ਉੱਤੇ ਜਿਹੜਾ ਉਹ ਪੈਸਾ ਮੰਗਣ ਲੱਗ ਗਈ ਕਿ ਮੈਨੂੰ ਇਸ ਚੀਜ਼ ਦੀ ਲੋੜ ਹੈ, ਮੈਨੂੰ ਇਸ ਚੀਜ਼ ਦੀ ਲੋੜ ਹੈ, ਇਸ ਕਰਕੇ ਮੈਨੂੰ ਪੈਸੇ ਭੇਜਿਆ ਜਾਵੇ। ਟੋਟਲ ਪਰਿਵਾਰ ਦੇ ਵੱਲੋਂ ਬੱਤੀ ਲੱਖ ਰੁਪਇਆ ਲਗਾਇਆ ਗਿਆ, ਪਰ ਪਰਿਵਾਰ ਨੂੰ ਨਹੀਂ ਪਤਾ ਸੀ ਕਿ ਸਾਡੀ ਨੂੰਹ ਸਾਡੇ ਨਾਲ ਕੀ ਖੇਲ ਖੇਲ ਰਹੀ ਹੈ। ਦਰਅਸਲ ਨੂੰਹ ਜਿਹੜੀ ਹੈ ਬਹੁਤ ਹੀ ਚਾਲਬਾਜ਼ ਨਿਕਲਦੀ ਹੈ, ਲਗਾ ਲਗਾਤਾਰ ਜਿਹੜੇ ਪੈਸੇ ਮੰਗਾਉਂਦੀ ਰਹੀ। ਪਹਿਲਾਂ ਤਾਂ ਪੈਸੇ ਲਗਾ ਕੇ ਭੇਜਿਆ ਬਾਹਰ, ਉਸ ਤੋਂ ਬਾਅਦ ਪੈਸੇ ਹੋਰ ਵੀ ਮੰਗਵਾਉਂਦੀ ਰਹੀ। ਜਦੋਂ ਉੱਥੇ ਉਹ ਪੂਰੇ ਤਰੀਕੇ ਦੇ ਨਾਲ ਸੰਤੁਸ਼ਟ ਹੋ ਗਈ ਤਾਂ ਉਸ ਦੇ ਵੱਲੋਂ ਯਾਨੀ ਕਿ ਹਰਪ੍ਰੀਤ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਦਾ ਫੋਨ ਚੁੱਕਣਾ ਬੰਦ ਕਰ ਦਿੱਤਾ ਗਿਆ, ਜੋ ਕਿ ਕੰਟਰੈਕਟ ਮੈਰਿਜ ਦੇ ਜ਼ਰੀਏ ਜੋ ਉਸਦਾ ਹਸਬੈਂਡ ਸੀ ਉਸ ਦੇ ਨਾਲ ਬੋਲਚਾਲ ਬੰਦ ਕਰ ਦਿੱਤੀ ਗਈ, ਨੰਬਰ ਤੱਕ ਵੀ ਜਿਹੜੇ ਨੇ ਬਦਲ ਲਏ ਗਏ ਤੇ ਉਸ ਤੋਂ ਬਾਅਦ ਪਰਿਵਾਰ ਦੇ ਨਾਲ ਸਾਰੇ ਹੀ ਨਾਤੇ ਤੋੜ ਲਏ ਗਏ। ਭਾਵ ਬੱਤੀ ਲੱਖ ਰੁਪਇਆ ਲਗਾਉਣ ਦੇ ਬਾਅਦ ਪਰਿਵਾਰ ਜਿਹੜਾ ਅੱਜ ਬਿਲਕੁਲ ਖਾਲੀ ਹੋ ਚੁੱਕਿਆ। ਰਿਸ਼ਤੇਦਾਰਾਂ ਤੋਂ ਉਧਾਰ ਲੈ ਲੈ ਕੇ, ਜ਼ਮੀਨ ਦਾ ਕੋਈ ਟੋਟਾ ਵੇਚ ਕੇ ਜਿਹੜੇ ਨੇ ਪੈਸੇ ਇਕੱਠੇ ਕੀਤੇ ਗਏ ਸੀ, ਪਰ ਪਰਿਵਾਰ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਨਾਲ ਅਜਿਹਾ ਵੀ ਹੋ ਸਕਦਾ, ਪਰ ਹੋ ਗਿਆ। ਇਸ ਸਭ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰੇ ਪਰਿਵਾਰ ਦੇ ਉੱਤੇ ਯਾਨੀ ਕਿ ਕੁੜੀ ਦੇ ਪੇਕੇ ਪਰਿਵਾਰ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ, ਧੋਖਾਧੜੀ ਦੇ ਤਹਿਤ ਪੂਰਾ ਮਾਮਲਾ ਦਰਜ ਹੋਇਆ। ਤਾਂ ਉੱਥੇ ਦੂਜੇ ਪਾਸੇ ਮੁੰਡੇ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨਾਲ ਹੀ ਨਾਲ ਪੈਸੇ ਵਾਪਸ ਲੈਣ ਦੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ। ਜੇਕਰ ਤੁਸੀਂ ਵੀ ਵਿਦੇਸ਼ ਜਾਣ ਦਾ ਚਾਅ ਰੱਖਦੇ ਹੋ ਤਾਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੋ ਕਿ ਜੇਕਰ ਤੁਸੀਂ ਵੀ ਵਿਦੇਸ਼ ਜਾਣ ਦਾ ਚਾਅ ਰੱਖਦੇ ਹੋ ਤਾਂ ਆਪਣਾ ਓਰੀਜਨਲ ਮੈਰਿਜ ਕਰਵਾ ਕੇ ਜਾਓ। ਕੰਟਰੈਕਟ ਮੈਰਿਜ ਜੇਕਰ ਕਰਵਾ ਰਹੇ ਹੋ ਤਾਂ ਇਹ ਦੇਖੋ ਜਿਸ ਬੰਦੇ ਨਾਲ ਤੁਸੀਂ ਕਰਵਾ ਰਹੇ ਹੋ ਤੁਹਾਡੇ ਵਿਸ਼ਵਾਸ ਦੇ ਕਾਬਿਲ ਹੈ, ਕਿ ਉਹ ਤੁਹਾਡਾ ਵਿਸ਼ਵਾਸ ਹੈ ਜਿਹੜਾ ਉਸ ਤੇ ਕਾਇਮ ਹੋਏਗਾ ਜਾਂ ਫਿਰ ਨਹੀਂ। ਕਈ ਵਾਰ ਹੁੰਦਾ ਕਿ ਅਸੀਂ ਕਾਹਲੀ ਕਾਹਲੀ ਦੇ ਵਿੱਚ ਰਿਸ਼ਤਾ ਵੀ ਬਣਾ ਲੈਂਦੇ ਹਾਂ, ਕੰਟਰੈਕਟ ਮੈਰਿਜ ਵੀ ਕਰਵਾ ਲੈਂਦੇ ਹਾਂ ਤੇ ਵਿਦੇਸ਼ਾਂ ਨੂੰ ਵੀ ਚਲੇ ਜਾਂਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੇ ਨਾਲ ਅਸਲ ਦੇ ਵਿੱਚ ਕੀ ਹੋਣਾ। ਤਾਂ ਤੁਹਾਡੇ ਸਾਹਮਣੇ ਹੈ ਕਿ ਪੂਰਾ ਮਾਮਲਾ ਕੀ ਹੈ। ਤੁਹਾਡੇ ਵਿਚਾਰ ਇਸ ਪੂਰੇ ਮਾਮਲੇ ਦੇ ਸੰਬੰਧ ਦੇ ਵਿੱਚ ਕਮੈਂਟਾਂ ਦੇ ਵਿੱਚ ਆਪਣੇ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰਿਓ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।